ਅੱਜ ਦੇ ਟਾਈਮ 'ਚ ਕਿਸੇ ਕੋਲ ਜੋਬ ਮੰਗਦਾ, ਜੋਬ ਨਹੀਂ ਮਿਲੀ, ਬੜੇ ਜਣਿਆਂ ਕੋਲ ਧੱਕੇ ਵੀ ਖਾ ਲਏ। ਮੈਂ ਕਹਿੰਦਾ ਕਿ ਮੈਂ ਡਾਈਟ ਤੋਂ ਵੀ ਪਰੇਸ਼ਾਨ ਹੋ ਗਿਆ ਸੀ, ਜਿਮ ਦੀ ਫੀਸ ਨਹੀਂ ਨਿਕਲਦੀ ਸੀ, ਚੱਕ ਕੇ ਮੈਂ ਕਿਰਾਏ ਤੇ, ਰੈਂਟ ਤੇ ਆਟੋ ਚਲਾਉਣ ਨੂੰ ਮਜਬੂਰ ਹੋ ਗਿਆ। ਮੈਂ ਭਗਵੰਤ ਮਾਨ ਸਰ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਸਰ, ਕੋਈ ਜਵਾਨੀ ਲਈ ਸਾਡੇ ਲਈ ਕੋਈ ਫੈਸਿਲਿਟੀ ਜਾਂ ਵੈਕੈਂਸੀ ਕੱਢੋ। ਇਹਦਾ 300 ਰੁਪਏ ਪਰ ਡੇ ਰੈਂਟ ਵੀ ਦਿੰਦਾ ਵਾਂ, 300 ਰੁਪਏ ਪਰ ਡੇ ਰੈਂਟ ਮੈਨੂੰ ਇਹਦਾ ਪੈਂਦਾ, 120-30 ਰੁਪਏ ਜਿਹੜੇ ਮੈਂ ਖਰਚਦਾ ਆਪਣੀ ਡਾਈਟ ਦੇ ਵੀ। ਹੁਣ ਮੈਨੂੰ ਦੱਸੋ, ਮੈਂ 100-200 ਰੁਪਏ ਘਰੇ ਲੈ ਕੇ ਜਾਊਂਗਾ, ਮੈਂ ਘਰੇ ਕੀ ਦਊਂਗਾ ਤੇ ਮੈਂ ਆਪ ਕੀ ਖਵਾਊਂਗਾ? ਹਰ ਬੰਦਾ ਆਂਦਾ ਨਸ਼ਾ ਤਿਆਗੋ, ਨਸ਼ਾ ਹੋ ਜਾਊਗਾ ਜੇ ਉਹ। ਕਹਿਣ ਨਾਲ ਸਰ ਕੁਛ ਨਹੀਂ ਹੁੰਦਾ। ਜਿਹੜਾ ਵਿਹਲਾ ਬੰਦਾ ਆਂਦਾ ਵਾ, ਜਿਹੜਾ ਡਿਸਪਲਿਨ ਦੇ ਵਿੱਚ ਨਹੀਂ ਰਹਿੰਦਾ, ਉਹੀ ਬੰਦਾ ਨਸ਼ਾ ਕਰੇਗਾ। ਜਿਹੜਾ ਕਾਰੋਬਾਰੀ ਹੋਊਗਾ, ਜਿਹੜਾ ਹਰ ਟਾਈਮ ਬਿਜ਼ਨਸ ਦੇ ਵਿੱਚ ਲੱਗਾ ਰਹੂਗਾ, ਜਿਹੜਾ ਹਰ ਟਾਈਮ ਬਿਜ਼ੀ ਰਹੂਗਾ, ਉਹ ਕਦੀ ਬੰਦਾ ਨਸ਼ਾ ਨਹੀਂ ਕਰਦਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ Ludhiana ਸ਼ਹਿਰ ਦੀ ਜਾਂ ਪੂਰੇ ਪੰਜਾਬ ਦੀ। ਪੰਜਾਬ ਦੇ ਵਿੱਚ ਐਸੇ ਨੌਜਵਾਨ ਵੀ ਹੈ ਜਿਨ੍ਹਾਂ ਦੀ ਉਮਰ ਕੁਛ ਨਹੀਂ ਹੈਗੀ, ਲੇਕਿਨ ਉਹਨਾਂ ਨੂੰ ਕੋਈ ਰੋਜ਼ਗਾਰ ਨਹੀਂ ਮਿਲਦਾ। ਰੋਜ਼ਗਾਰ ਨਾ ਮਿਲਣ ਦੇ ਚਲਦੇ ਇੱਕ ਹੋਰ ਗੱਲ ਕਰਾਂਗੇ, ਜਿਹੜੇ ਭਲਵਾਨੀ ਕਰਦੇ ਨੇ, ਜਿਨ੍ਹਾਂ ਦੇ ਬਾਈਸੈਪ ਦੀ ਗੱਲ ਕਰੀਏ 18 ਤੋਂ 20 ਇੰਚੀ ਤੱਕ ਦੇ ਹੁੰਦੇ ਨੇ, ਉਹ ਵੀ ਅੱਜ ਨੂੰ ਈ ਰਿਕਸ਼ਾ ਚਲਾਉਣ ਨੂੰ ਮਜਬੂਰ ਹੋ ਗਏ। ਇਸ ਕਰਕੇ ਹੋ ਗਏ ਕਿਉਂਕਿ ਉਹਨਾਂ ਨੂੰ ਜੋਬ ਨਹੀਂ ਮਿਲੀ। ਜਦੋਂ ਮਾਨ ਸਾਹਿਬ ਦੀ ਸਰਕਾਰ ਆਈ ਸੀ, ਉਹਨਾਂ ਨੇ ਵੱਡੇ ਦਾਅਵੇ ਕੀਤੇ ਸੀ ਵੈਕੈਂਸੀਆਂ ਨਿਕਲਣਗੀਆਂ, ਲੇਕਿਨ ਸਾਡੇ ਨਾਲ ਮੌਜੂਦ ਹੈ ਸਾਡਾ ਵੀਰ, ਇਹ ਈ ਰਿਕਸ਼ਾ ਚਲਾ ਕੇ ਗੁਜ਼ਾਰਾ ਕਰ ਰਿਹਾ ਹੈ। ਗੱਲਬਾਤ ਕਰਦੇ ਹਾਂ। ਵੀਰ, ਨਾਮ ਕੀ ਹੈ ਆਪਣਾ?
ਸਾਰਿਆਂ ਨੂੰ ਰਾਮ ਰਾਮ, ਸਤਿ ਸ੍ਰੀ ਅਕਾਲ। ਮੇਰਾ ਨਾਮ ਹੈ ਲਲਿਤ ਸ਼ਰਮਾ, ਮੈਂ ਲੁਧਿਆਣੇ ਤੋਂ ਹੀ ਬਿਲੋਂਗ ਕਰਦਾ ਵਾਂ ਤੇ ਮੈਨੂੰ ਭਾਜੀ ਜ਼ਿਆਦਾ ਨਹੀਂ ਤਾਂ 7-8 ਸਾਲ ਹੋ ਗਏ ਸਮਥਿੰਗ ਬਾਉਂਸਰਿੰਗ ਲਾਈਨ ਦੇ ਵਿੱਚ। ਇਵੈਂਟ ਵੀ ਲਗਾਉਂਦੇ ਆ, ਮਤਲਬ ਪਰਸਨ ਵੀ ਰਹੇ ਆ। ਅੱਜ ਦੇ ਟਾਈਮ 'ਚ ਕਿਸੇ ਕੋਲ ਜੋਬ ਮੰਗਦਾ, ਜੋਬ ਨਹੀਂ ਮਿਲੀ, ਬੜੇ ਜਣਿਆਂ ਕੋਲ ਧੱਕੇ ਵੀ ਖਾ ਲਏ। ਮੈਂ ਕਹਿੰਦਾ ਕਿ ਮੈਂ ਡਾਈਟ ਤੋਂ ਵੀ ਪਰੇਸ਼ਾਨ ਹੋ ਗਿਆ ਸੀ, ਜਿਮ ਦੀ ਫੀਸ ਨਹੀਂ ਨਿਕਲਦੀ ਸੀ, ਚੱਕ ਕੇ ਮੈਂ ਕਿਰਾਏ ਤੇ, ਰੈਂਟ ਤੇ ਆਟੋ ਚਲਾਉਣ ਨੂੰ ਮਜਬੂਰ ਹੋ ਗਿਆ। ਮੈਂ ਭਗਵੰਤ ਮਾਨ ਸਰ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਸਰ, ਕੋਈ ਜਵਾਨੀ ਲਈ ਸਾਡੇ ਲਈ ਕੋਈ ਫੈਸਿਲਿਟੀ ਜਾਂ ਵੈਕੈਂਸੀ ਕੱਢੋ। ਮੈਂ ਇਕੱਲਾ ਨਹੀਂ ਪਰੇਸ਼ਾਨ, ਮੇਰੇ ਵਰਗੇ ਬਹੁਤ ਮੇਰੇ ਭਰਾ ਵਾ ਜਿਹੜੇ ਬਾਉਂਸਰ ਆ, ਜਿਹੜੇ ਜਿਮ ਦੀ ਡਾਈਟ ਔਰ ਖੁਰਾਕ ਤੋਂ ਪਰੇਸ਼ਾਨ ਆ। ਬਹੁਤ ਮਜਬੂਰੀ ਦੇ ਵਿੱਚ ਹਾਰ ਕੇ ਮੈਂ ਅੱਜ ਆਟੋ ਚਲਾ ਰਿਹਾ। ਇਹਦਾ 300 ਰੁਪਏ ਪਰ ਡੇ ਰੈਂਟ ਵੀ ਦਿੰਦਾ ਵਾਂ, 300 ਰੁਪਏ ਪਰ ਡੇ ਰੈਂਟ ਮੈਨੂੰ ਇਹਦਾ ਪੈਂਦਾ, 120-30 ਰੁਪਏ ਜਿਹੜੇ ਮੈਂ ਖਰਚਦਾ ਆਪਣੀ ਡਾਈਟ ਦੇ ਵੀ। ਹੁਣ ਮੈਨੂੰ ਦੱਸੋ, ਮੈਂ 100-200 ਰੁਪਏ ਘਰੇ ਲੈ ਕੇ ਜਾਊਂਗਾ, ਮੈਂ ਘਰੇ ਕੀ ਦਊਂਗਾ ਤੇ ਮੈਂ ਆਪ ਕੀ ਖਵਾਊਂਗਾ?
ਲੇਕਿਨ ਮੈਂ ਗੱਲ ਕਰਾਂ ਵੀਰ, ਇਹ ਬਾਈਸੈਪ ਕਿੰਨੇ ਇੰਚ ਦਾ ਬਾਈਸੈਪ ਹੈ? ਕਿੰਨਾ ਸਾਲ ਲੱਗ ਗਿਆ ਇਸ ਬਾਈਸੈਪ ਨੂੰ ਬਣਾਉਂਦੇ ਹੋਏ ਤੇ ਇਹ ਸਰੀਰ ਨੂੰ ਬਣਾਉਂਦੇ?
ਭਾਜੀ, ਮੈਂ ਲਾਸਟ ਟਾਈਮ ਆਪਣੀ 2012 ਚ ਮਿਸਟਰ Ludhiana ਵੀ ਕੀਤਾ ਆ, ਮਿਸਟਰ Ludhiana ਕੰਪੀਟੀਸ਼ਨ ਵੀ ਜਿੱਤਿਆ ਆਇਆ ਵਾਂ। 2008 ਜਾਂ ਸਮਥਿੰਗ ਮੈਂ 7 ਦੇ ਵਿੱਚ ਆਇਆ ਸੀ। ਮੈਂ ਰਿਹਾ ਵਾਂ ਜ਼ਿਆਦਾ ਗਰਲਸ ਲਾਈਨ ਦੇ ਵਿੱਚ ਰਿਹਾ, ਐਰੋਬਿਕਸ, ਭੰਗੜਾ ਐਕਟੀਵਿਟੀ ਕਰਾਉਂਦਾ ਸੀ, ਨੋ ਸਟੀਰੋਇਡ, ਨੋ ਮੈਡੀਸਨ, ਇਹ ਵੀ ਕਰਦਾ ਸੀ। ਉਹਦੇ ਇਲਾਵਾ ਮੈਂ ਆਪਣੀ ਮਿਹਨਤ ਨੂੰ ਕਰਦੇ ਕਰਦੇ ਮੈਨੂੰ ਸਮਥਿੰਗ 11 ਸਾਲ ਹੋ ਗਏ ਇਸ ਲਾਈਨ ਦੇ ਵਿੱਚ। 11 ਸਾਲ ਦੇ ਵਿੱਚ ਮੈਂ ਹਾਰ ਕੇ ਆਹ ਚੀਜ਼ ਬਣਾ ਕੇ ਵੀ ਅੱਜ ਆਟੋ ਚੱਕਦਾ ਪਿਆ। ਮੈਂ ਇਹੀ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਪਲੀਜ਼, ਜੇ ਜਵਾਨੀ ਬਚਾਉਣਾ ਚਾਹੁੰਦੇ ਹੋ, ਰੋਜ਼ਗਾਰ ਦਿਵੋ। ਮੇਰੇ ਵਰਗੇ ਬਹੁਤ ਮੇਰੇ ਭਰਾ ਬੈਠੇ ਆ, ਭਲਵਾਨ, ਬਾਉਂਸਰ ਹੈ, ਜਿਹਨਾਂ ਨੂੰ ਡਾਈਟ ਔਰ ਜਿਮ ਦੀ ਫੀਸ ਤੋਂ ਵੀ ਪਰੇਸ਼ਾਨ ਹੈ। ਪਲੀਜ਼ ਰਿਕੁਐਸਟ ਹੈ, ਮੈਂ ਇਹੀ ਕਹਿਣਾ ਚਾਹੁੰਦਾ, ਹੋਰ ਮੇਰੀ ਕੋਈ ਨਹੀਂ ਆ।
ਲੇਕਿਨ ਵੀਰ, ਘਰ ਦੇ ਵਿੱਚ ਕੌਣ ਕੌਣ ਜੀ ਹੈ ਜਿਨ੍ਹਾਂ ਜੋ ਕੰਮ ਕਰਦੇ ਨੇ? ਫਾਦਰ ਸਾਹਿਬ ਕੀ ਕਰਦੇ ਨੇ ਫਾਦਰ ਸਾਹਿਬ?
ਨਹੀਂ ਸਰ, ਮੇਰੇ ਫਾਦਰ ਸਾਹਿਬ ਨਹੀਂ ਹੈ, ਐਕਚੁਅਲੀ ਮੇਰੇ ਮਦਰ ਹੈ ਤੇ ਇੱਕ ਮੇਰੀ ਵਾਈਫ ਹੈ। ਆਪਾਂ ਤਿੰਨ ਤਿੰਨ ਹੀ ਸੱਜਣ ਆ ਘਰ ਦੇ ਵਿੱਚ, ਹੋਰ ਕੋਈ ਨਹੀਂ, ਇਕੱਲਾ ਮੈਂ ਹੀ ਕਮਾਉਣ ਵਾਲਾ ਵਾਂ। ਤੇ ਇੰਨਾ ਬੁਰਾ ਹਾਲ ਹੋ ਗਿਆ ਸੀ ਕਿ ਮੈਂ ਦੱਸ ਨਹੀਂ ਸਕਦਾ। ਮੈਂ 4-5 ਦਿਨਾਂ ਤੋਂ ਆਟੋ ਚਲਾ ਰਿਹਾ।
ਅੱਖਾਂ ਕਿਉਂ ਭਾਵੁਕ ਹੋ ਗਈਆਂ ਯਾਰ? ਹਿੰਮਤ ਥੋੜੀ ਨਾ ਹਾਰੀ ਦੀ ਆ। ਸਰਕਾਰਾਂ ਨੇ ਕੁਝ ਨਹੀਂ ਕਰਨਾ, ਆਪਣੇ ਬਲਬੂਤੇ ਤੇ ਕਰਨਾ ਪੈਣਾ ਬਾਈ।
ਵਿਸ਼ਾਲ ਸਰ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜੇ ਮੈਂ 10-11 ਸਾਲ ਲਾ ਕੇ ਬੋਡੀ ਬਿਲਡਿੰਗ ਦੇ ਵਿੱਚ ਜਾਂ ਜਿੱਦਾਂ ਦਾ ਵੀ ਆ, ਮੇਰੇ ਤੋਂ ਵੀ ਪ੍ਰੋਫੈਸ਼ਨਲ ਬੈਠੇ ਆ, ਇੱਕ ਤੋਂ ਇੱਕ ਬੈਠੇ ਆ। ਇਕੱਲਾ ਮੈਂ ਨਹੀਂ ਆਪਣੇ ਆਪ ਨੂੰ ਮਾਣ ਕਰਦਾ, ਮੇਰੇ ਤੋਂ ਵੀ ਪ੍ਰੋਫੈਸ਼ਨਲ ਆ। ਜਿਹੜਾ ਵੀ ਮੇਰਾ ਵੀਰ ਵੀਡੀਓ ਦੇਖਦਾ ਹੋਊਗਾ, ਮੈਂ ਤੁਹਾਡੇ ਹੱਕ ਲਈ ਬੋਲ ਰਿਹਾ। ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਵਾਂ ਕਿ ਬੌਂਸਰਾਂ ਨੂੰ ਕੋਈ ਵੈਕੈਂਸੀ ਕਰ ਦੇਵੇ, ਕੋਈ ਵੀ ਸਰਕਾਰੀ ਨੌਕਰੀ, ਕੋਈ ਵੀ ਸਰਕਾਰੀ ਨੌਕਰੀ ਕਰ ਦੇਵੇ, ਮੈਂ ਕਹਿੰਦਾ ਜਿੰਨਾ ਬਦਲਾਅ ਹੋਊਗਾ ਤਾਂ ਗਈ। ਮੈਂ ਕਹਿੰਦਾ ਦਿਲ ਲਾ ਕੇ ਕੰਮ ਕਰਨਗੇ। ਮੈਂ ਜਿਹੜੇ ਬੌਂਸਰਾਂ ਨਾਲ ਕੰਮ ਕਰਦਾ, ਭਰਾਵਾਂ ਨਾਲ, ਵਧੀਆ ਤੋਂ ਵਧੀਆ ਬੰਦੇ ਆ। ਬਸ ਮੈਂ ਹਾਰ ਕੇ ਭਾਜੀ ਆਟੋ ਚੱਕਣਾ ਪਿਆ ਕਿ ਨਾ ਇੰਨਾ ਸਿਸਟਮ ਖਰਾਬ ਹੋ ਗਿਆ ਸੀ।
ਮੈਂ ਇੱਕ ਛੋਟੀ ਗੱਲ ਕਵਾਂ, ਤੁਸੀਂ ਭਰਾ ਹੋ ਮੇਰੇ, ਭਰਾ ਤੋਂ ਵੱਧ ਹੋ, ਭਰਾ ਵਰਗੇ ਹੀ ਹੋ। ਰੋਵੋ ਨਾ ਯਾਰ, ਦਿਲ ਨਾ ਕਰੀ ਹਾਰਿਓ। ਮੈਂ ਇਹ ਜਿਹੜੇ ਦੇਖਦੇ ਪਏ ਨਾ, ਇਹਨਾਂ 'ਚੋਂ ਬੜੇ ਵਧੀਆ ਇਨਸਾਨ ਬੈਠੇ ਹੋਏ ਨੇ। ਇਹਨਾਂ ਨੇ ਬਹੁਤ ਤੈਨੂੰ ਲਾਈਕ ਵੀ ਕਰਨਾ ਵਾ, ਤੇਰੀ ਸਪੋਰਟ ਵੀ ਕਰਨੀ ਆ। ਤੂੰ ਆਪਣਾ ਰਿਕਸ਼ਾ ਕਿਉਂ ਨਹੀਂ ਪਾ ਰਿਹਾ? ਪਹਿਲੇ ਹਿੰਮਤ ਨਾ ਹਾਰ ਯਾਰ ਬਾਈ, ਤੇ ਤੇਰੇ ਵਰਗੇ ਤੇ ਬੋਡੀ ਹੋਵੇ ਜਾਂ ਜਿਸ ਬੰਦੇ ਦੀ ਹਿੰਮਤ ਕਿਉਂ ਹਾਰ ਜਾਏਗਾ? ਚੱਲ ਹਾਲਾਤ ਸੇਮ ਨਹੀਂ ਰਹਿੰਦੇ ਨੇ, ਹਾਲਾਤ ਇੱਕੋ ਜਿਹੇ ਨਹੀਂ ਰਹਿੰਦੇ ਨੇ, ਪਰਮਾਤਮਾ ਸਭ ਦੀ ਸੁਣਦਾ ਵਾ।
ਸਰ, ਮੈਂ ਇਹੀ ਕਹਿਣਾ ਚਾਹੁੰਦਾ, ਮੈਂ ਬੜੇ ਜਣਿਆਂ ਨੂੰ ਮੈਂ ਫੋਨ ਵੀ ਕਰਕੇ ਦੇਖ ਲਿਆ, ਮਤਲਬ ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ। ਜੋ ਮੰਗਦਾ, ਜੋ ਮਿਲਦੀ ਇੰਨੀ ਦੂਰ ਆ, ਇੰਨੀ ਉਹ ਸੈਲਰੀ ਨਹੀਂ ਹੇਰ ਕਰਦਾ ਜਿੰਨਾ ਮੇਰੇ ਤੇ ਖਰਚਾ ਹੀ ਲੱਗ ਜਾਊਗਾ। ਆਪਣਾ ਆਟੋ ਰਿਕਸ਼ਾ ਮੈਂ ਕਿੱਥੇ ਲੈਣਾ ਵਾ? ਪਹਿਲਾਂ ਡਾਊਨ ਪੇਮੈਂਟ ਉਹ ਮੰਗਦੇ ਮੇਰੇ ਕੋਲ 25-30 ਹਜ਼ਾਰ ਰੁਪਏ ਡਾਊਨ ਪੇਮੈਂਟ। ਜੇ ਮੇਰੇ ਕੋਲ 25-30 ਹਜ਼ਾਰ ਹੋਵੇ, ਮੈਂ ਛੋਟਾ ਮੋਟਾ ਬਰਗਰ ਦੀ ਰੇਹੜੀ ਜਾਂ ਕੋਈ ਵੀ ਚੀਜ਼ ਲਾ ਕੇ ਕੰਮ ਚਲਾ ਸਕਦਾ। ਹਾਰ ਕੇ ਆਟੋ ਤਾਂ ਚੱਕਣਾ ਪਿਆ। ਜੇ ਆਟੋ ਚੱਕ ਵੀ ਲਿਆ ਵਾ, ਉਹਦਾ 300 ਰੁਪਏ ਡੇਲੀ ਪਰ ਡੇ ਦਾ ਮੈਨੂੰ ਰੈਂਟ ਪੇ ਕਰਨਾ ਪੈਂਦਾ ਵਾ ਘੁੰਮਦੇ ਫਿਰਦੇ।
ਤੇਰੀ ਮੈਂ ਜ਼ਿੰਮੇਵਾਰੀ ਤੇਰੀ ਮੈਂ ਲੈਂਦਾ, ਤੈਨੂੰ ਮੈਂ ਆਟੋ ਮੈਂ ਦਵਾਉਂਗਾ ਕਿਸ਼ਤਾਂ ਦੇ ਵਿੱਚ, ਡਾਊਨ ਪੇਮੈਂਟ ਵੀ ਨਹੀਂ ਕਰਨੀ ਤੂੰ। ਤੈਨੂੰ ਮੈਂ ਆਟੋ ਮੈਂ ਦਵਾਉਂਗਾ, ਮੇਰੀ ਜ਼ਿੰਮੇਵਾਰੀ ਰਹਿ ਗਈ। ਤੂੰ ਕੰਮ ਕਰਨ ਵਾਲਾ ਇਨਸਾਨ ਹੈ, ਇਸ ਕਰਕੇ ਤੇਰੀ ਸਪੋਰਟ ਕਰਾਂਗਾ ਮੈਂ।
ਮੈਂ ਇਹ ਕਹੂੰਗਾ ਵਿਸ਼ਾਲ ਭਾਜੀ ਕਿ ਪਲੀਜ਼ ਇਹੀ ਹੈ ਰਿਕੁਐਸਟ, ਤੁਸੀਂ ਮੇਰਾ ਸਾਥ ਦੇ ਰਹੇ ਹੋ ਤੇ ਮਾਨ ਸਰਕਾਰ ਜਿਹੜੇ ਆਪਣੇ ਹੈਗੇ ਆ ਜਾਂ ਯੋਗੀ ਸਰਕਾਰ, ਜਿਹੜੇ ਵੀ ਸਰਕਾਰ ਆ, ਕਿ ਕੋਈ ਵੀ ਬੌਂਸਰਾਂ ਨੂੰ ਕੋਈ ਫੈਸਿਲਿਟੀ ਕਰ ਦਿਓ, ਜਵਾਨੀ ਨਾ ਰੋਲੋ। ਮੇਰੇ ਵਰਗੇ ਬਹੁਤ ਬੰਦੇ ਪਰੇਸ਼ਾਨ ਆ। ਅੱਜ ਮੈਂ ਦਿਲ ਦੇ ਆਂਸੂ, ਮਰਨਾ ਸਭ ਨੇ ਆ, ਇੱਕ ਨਾ ਇੱਕ ਦਿਨ ਮਰਨਾ ਸਭ ਨੇ ਆ। ਪਲੀਜ਼ ਰਿਕੁਐਸਟ ਆ ਹੱਥ ਜੋੜ ਕੇ, ਮਾਨ ਸਾਹਿਬ, ਤੁਹਾਡੇ ਵੀ ਫਾਦਰ ਸਾਹਿਬ ਨਹੀਂ, ਮੇਰੇ ਵੀ ਫਾਦਰ ਸਾਹਿਬ ਨਹੀਂ ਆ, ਤੁਸੀਂ ਵੀ ਔਖਾ ਟਾਈਮ ਕੱਢਿਆ ਹੋਊਗਾ, ਅੱਜ ਮੈਂ ਔਖਾ ਟਾਈਮ ਕੱਢ ਰਿਹਾ। ਪਲੀਜ਼ ਕੋਈ ਰਿਕੁਐਸਟ, ਪਲੀਜ਼ ਹੈਲਪ ਕਰੋ ਸਾਡੀ, ਕੋਈ ਵੀ ਜੋਬ ਕੱਢੋ।
ਨਾ ਰੋ ਨਾ, ਭਰਾ ਵਰਗਾ ਭਰਾ ਯਾਰ, ਕਿਉਂ ਰੋਂਦਾ ਪਿਆ?
ਨਹੀਂ ਭਾਜੀ, ਰੋਣਾ ਤਾਂ ਆਉਂਦਾ ਵਾ, ਜੇ ਆਪਾਂ 10-11 ਸਾਲ ਮਿਹਨਤਾਂ ਕਰਕੇ ਵੀ ਆਪਾਂ ਇਹੀ ਕੰਮ ਕਰਨਾ ਸੀ, ਫਿਰ ਕਿਹਨੂੰ ਹੁਣ ਲਾਸਟ ਤਾਂ ਕਹਿੰਦੇ ਆ ਕਿ ਆਪਾਂ ਬੋਲ ਹੀ ਸਕਦੇ ਆ, ਆਪਣਾ ਕੋਈ ਵੱਡਾ ਤਾਂ ਹੈ ਨਹੀਂ, ਨਾ ਪਿਓ ਆ ਸਿਰ ਤੇ। ਹੁਣ ਜੋ ਵੀ ਹੈ ਸਰਕਾਰ ਆ, ਜੇ ਸੁਣਦੀ ਹੋਊਗੀ ਛੋਟੇ ਆਪਣੇ ਭਰਾ ਦੀ ਗੱਲ ਤੇ ਪਲੀਜ਼ ਹੈਲਪ ਕਰੋ ਸਾਡੀ। ਅਸੀਂ ਮਾੜੇ ਨਹੀਂ ਆ। ਜੇ ਤੁਸੀਂ ਜਵਾਨੀ ਨੂੰ ਨਹੀਂ ਗੌਰ ਕਰੋਗੇ ਤੇ ਆਉਣ ਵਾਲੇ ਟਾਈਮ ਤੁਸੀਂ, ਹਰ ਬੰਦਾ ਆਂਦਾ ਨਸ਼ਾ ਤਿਆਗੋ, ਨਸ਼ਾ ਹੋ ਜਾਊਗਾ ਜੇ ਉਹ, ਕਹਿਣ ਨਾਲ ਸਰ ਕੁਛ ਨਹੀਂ ਹੁੰਦਾ। ਜਿਹੜਾ ਵਿਹਲਾ ਬੰਦਾ ਆਂਦਾ ਵਾ, ਜਿਹੜਾ ਡਿਸਪਲਿਨ ਦੇ ਵਿੱਚ ਨਹੀਂ ਰਹਿੰਦਾ, ਉਹੀ ਬੰਦਾ ਨਸ਼ਾ ਕਰੇਗਾ। ਜਿਹੜਾ ਕਾਰੋਬਾਰੀ ਹੋਊਗਾ, ਜਿਹੜਾ ਹਰ ਟਾਈਮ ਬਿਜ਼ਨਸ ਦੇ ਵਿੱਚ ਲੱਗਾ ਰਹੂਗਾ, ਜਿਹੜਾ ਹਰ ਟਾਈਮ ਬਿਜ਼ੀ ਰਹੂਗਾ, ਉਹ ਕਦੀ ਬੰਦਾ ਨਸ਼ਾ ਨਹੀਂ ਕਰਦਾ। ਮੈਂ ਇਹ ਕਹਿਣਾ ਚਾਹੁੰਦਾ ਵਾਂ ਸਾਰਿਆਂ ਨੂੰ ਰਾਮ ਰਾਮ, ਸਤਿ ਸ੍ਰੀ ਅਕਾਲ, ਹਰ ਹਰ ਮਹਾਦੇਵ।
ਨਹੀਂ, ਇੰਨੀ ਜਲਦੀ ਹਿੰਮਤ ਕਿਉਂ ਹਾਰ ਗਿਆ? ਹਿੰਮਤ ਨਹੀਂ ਹਾਰੀ ਦੀ। ਕਹਿੰਦੇ ਹਿੰਮਤ ਉਹ ਹਾਰ ਜਾਂਦਾ ਵਾ ਜਿਹੜੇ ਬੰਦੇ ਨੂੰ ਅੱਗੇ ਆਪਣਾ ਵਜੂਦ ਨਹੀਂ ਨਜ਼ਰ ਆਉਂਦਾ। ਮੈਂ ਕਿਸੇ ਤੇ ਤਾਲੁਕਾਤ ਨਹੀਂ ਰੱਖਦਾ, ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦਾ, ਮੈਂ ਉਸ ਪਰਮਾਤਮਾ ਤੇ ਯਕੀਨ ਰੱਖਦਾ, ਕਿਉਂਕਿ ਉਸ ਪਰਮਾਤਮਾ ਦੀ ਨਿਗਾਹ ਸਵੱਲੀ ਹੋਣੀ ਚਾਹੀਦੀ ਆਪਣੇ ਲਈ। ਉਹ ਪਰਮਾਤਮਾ ਨੇ ਆਪਣੇ ਭਾਗ ਲਾ ਦੇਣੇ ਨੇ। ਮੰਗੋ ਉਹਦੇ ਕੋਲ, ਮੰਗੋ ਜਿਹਨੇ ਦੇਣਾ ਵਾ, ਜਿਹਨੇ ਦੇਣਾ ਉਹਦੇ ਕੋਲ ਮੰਗੋ। ਇਨਸਾਨ ਦੀ ਕੀ ਔਕਾਤ ਹੈ, ਅਸੀਂ ਉਹਦੇ ਕੋਲ ਮੰਗੀਏ, ਉਹਦੇ ਕੋਲ ਮੰਗੀਏ, ਉਸ ਅੱਗੇ ਦੁਆ ਕਰਕੇ ਦੇਖ, ਨਾ ਮਿਲੇ ਫਿਰ ਮੈਨੂੰ ਕਹਿ ਦੀ।
ਸਰ, ਮੈਂ ਸੱਚੀ ਕਹਿ ਰਿਹਾ ਵਾਂ ਕਿ ਕਹਿੰਦੇ ਆ ਪਰਮਾਤਮਾ ਕਹਿੰਦਾ ਕਿ ਚਲੋ ਹਿੰਮਤ ਨਾ ਹਾਰੋ, ਤੁਸੀਂ ਕੰਮ ਕਰਦੇ ਰਹੋ, ਤੁਹਾਨੂੰ ਸਪੋਰਟ ਮਿਲੂਗੀ। ਪਰ ਸਪੋਰਟ ਮੈਂ ਇਹ ਕਹਿੰਦਾ, ਮੇਰੀ ਮਿਹਨਤ ਦਾ ਮੈਨੂੰ ਤਾਂ ਮੁੱਲ ਮਿਲੇ, ਮੇਰੀ ਮਿਹਨਤ ਦਾ ਮੈਨੂੰ ਮੁੱਲ ਜਾਵੇ, ਕੁਛ ਨਹੀਂ। ਹੁਣ ਲਾ ਲਓ ਮੈਂ ਇੱਥੋਂ ਦੀ ਸਵਾਰੀ ਚੱਕਦਾ, ਕਾਕੋਵਾਲ ਪਿੰਡ ਵਾਲੀ ਸਾਈਡ ਤੇ ਛੱਡ ਕੇ 10 ਰੁਪਏ ਸਵਾਰੀ। ਜੇ ਮੈਂ ਚਾਰ ਸਵਾਰੀਆਂ ਲੈ ਕੇ ਜਾਊਂਗਾ, 40 ਰੁਪਏ ਮਿਲੂਗੇ। ਸਮਥਿੰਗ 50 ਜਾਂ 60 ਕਿਲੋਮੀਟਰ ਚੱਲਦੀ ਹੈ। ਉਹ ਤੋਂ ਇਲਾਵਾ ਇਹਨੂੰ ਮੈਂ ਘਰੇ ਜੇ ਚਾਰਜਿੰਗ ਵੀ ਲਾਉਂਦਾ, 100 ਰੁਪਏ ਪਰ ਡੇ ਦਾ ਇਹਦਾ ਖਰਚਾ ਪੈਂਦਾ, 400 ਰੁਪਏ ਸਮਥਿੰਗ ਇਹਦਾ ਕਿਰਾਇਆ ਰੋਜ਼ ਦਾ ਪੈ ਜਾਂਦਾ ਵਾ, ਜਿਹਦੇ ਵਿੱਚੋਂ ਮੈਂ 120 30 ਰੁਪਏ ਖਰਚਦਾ, ਮੈਂ 500, 600, 700, 800 ਮੈਨੂੰ ਬਣੂਗਾ ਤੇ 500, 600 ਤਾਂ ਮੇਰਾ ਇਹਦੇ ਵਿੱਚ ਹੀ ਲੱਗ ਜਾਂਦਾ ਵਾ। ਮੈਂ ਕਿੱਥੇ ਲੈ 100 200 ਨਾਲ ਮੇਰਾ ਘਰ ਬਾਰ ਚੱਲੇਗਾ? ਮੇਰੀ ਡਾਈਟ ਦਾ ਖਰਚਾ ਨਹੀਂ ਨਿਕਲੂਗਾ, ਨਾ ਮੇਰਾ ਜਿਮ ਦੀ ਫੀਸ, ਮੈਂ ਕਿੱਥੇ ਜਾਵਾਂ?
ਉਹ ਜੀ ਇੰਨਾ ਵਧੀਆ ਚੈਂਪੀਅਨਸ਼ਿਪ ਲੜੇ ਹੋ, ਜਿੱਤੇ ਵੀ ਹੋ, ਕੋਈ ਜਿਮ ਵਾਲਾ ਸਪੋਰਟ ਨਹੀਂ ਕਰਦਾ ਕਿ ਜਿਮ ਸਾਡੇ ਕੋਲ ਫ੍ਰੀ ਕਰ ਲੈ, ਡਾਈਟ ਤੇਰੀ ਫ੍ਰੀ, ਸਾਡੇ ਜਿਮ ਦਾ ਨਾਮ ਹੀ ਹੋਊਗਾ? ਕੋਈ ਕਿਸੇ ਨੇ ਹੱਥ ਨਹੀਂ ਫੜਿਆ?
ਸਰ, ਐਕਚੁਅਲੀ ਵਿਸ਼ਾਲ ਜੀ, ਮੇਰਾ ਵੀ ਆਪਣਾ ਜਿਮ ਸੀ। ਕੁਛ ਐਸਾ ਟਾਈਮ ਸੀ, ਮਤਲਬ ਪਾਪਾ ਨੂੰ ਬਿਮਾਰੀ ਦਾ, ਚਲੋ ਮੈਂ ਨਾਮ ਨਹੀਂ ਲੈਂਦਾ, ਮਹਾਦੇਵ ਦੀ ਕਿਰਪਾ ਨਾਲ ਉਹਨਾਂ ਦੀ ਡੈਥ ਹੋ ਗਈ। ਪੈਸੇ ਨਹੀਂ ਸੀ, ਕਿਸੇ ਨੇ ਸਪੋਰਟ ਨਹੀਂ ਕੀਤੀ। ਉਹ ਹਾਰ ਕੇ ਮੈਂ ਜਿਮ ਦੀ ਮਸ਼ੀਨਾਂ ਹੀ ਵੇਚਤੀਆਂ। ਮੈਂ 2.25 ਲੱਖ ਦੀ ਮਸ਼ੀਨਾਂ ਲਿੱਤੀ, ਜਿਹਦਾ ਮੈਨੂੰ ਮੁੱਲ ਮਿਲਿਆ ਸੀ ਸਿਰਫ 75 80 ਹਜ਼ਾਰ ਰੁਪਇਆ। ਇਹ ਮੈਂ ਗੱਲ ਪੁਰਾਣੀ ਘੱਟ ਤੋਂ ਘੱਟ 4 ਜਾਂ 5 ਸਾਲ ਪੁਰਾਣੀ ਗੱਲ ਕਰ ਰਿਹਾ ਵਾਂ।
ਮਤਲਬ ਉਹ ਲੋਕ ਨੇ ਜਿਹੜੇ ਮੌਕਾ ਪ੍ਰਸਤ ਹੋ ਕੇ ਸਮਾਨ ਸਸਤਾ ਮਿਲਦਾ ਚੱਕ ਲਓ, ਇਸ ਬੰਦੇ ਦਾ ਲਾਗਤ ਹੀ ਨਾ ਦਵੋ।
ਬਸ ਮੈਂ ਕਹਿੰਦਾ ਵਾ ਔਖੇ ਟਾਈਮ ਇਦਾਂ ਸੀ ਕਿ ਪਾਪਾ ਨੂੰ ਡੇਲੀ ਦਾ ਹਸਪੀਟਲ ਦੇ ਵਿੱਚ ਖਰਚਾ ਸਮਥਿੰਗ 8-9 ਹਜ਼ਾਰ ਰੁਪਇਆ ਆ ਜਾਂਦਾ ਸੀ, ਪਰ ਹੈ ਹੀ ਨਹੀਂ ਸੀ। ਉਹ ਲਾਸਟ ਮੈਨੂੰ ਹਾਰ ਕੇ ਆਪਣੀ ਜਿਮ ਦੀਆਂ ਮਸ਼ੀਨਾਂ ਵੇਚਣੀਆਂ ਪਈਆਂ, ਵੇਚ ਕੇ ਉਹਨਾਂ ਇਲਾਜ ਕਰਾਇਆ। ਫਿਰ ਵੀ ਪ੍ਰਮਾਤਮਾ ਨੂੰ ਹੋ ਗਏ। ਮੈਂ ਇਹੀ ਕਹਿੰਦਾ ਵਾਂ ਕਿ ਹੁਣ ਮੇਰੇ ਤਾਂ ਸਿਰ ਤੇ ਕੋਈ ਵੀ ਨਹੀਂ ਹੈ, ਨਾ ਮੇਰਾ ਬਾਪ ਹੈ, ਕੋਈ ਨਹੀਂ ਹੈ, ਨਾ ਮੈਨੂੰ ਕੋਈ ਕੰਮ ਦਿੰਦਾ ਵਾ। ਹਾਰ ਕੇ ਮੈਨੂੰ ਆਟੋ ਚੱਕਿਆ ਪਿਆ, ਉਹ ਮੈਂ ਚਲਾ ਰਿਹਾ, ਉਹਦੇ 'ਚ ਮੇਰਾ ਰੈਂਟ ਵੀ ਨਹੀਂ ਨਿਕਲਦਾ। ਮੈਂ ਪਰੇਸ਼ਾਨ ਹੋ ਕੇ ਅੱਜ ਮੈਂ ਬੋਲ ਰਿਹਾ ਵਾਂ। ਪਲੀਜ਼ ਸਰਕਾਰੋ, ਮੇਰੀ ਸਪੋਰਟ ਕਰੋ। ਬਹੁਤ ਜਿਹੜੇ ਬਾਊਂਸਰ ਆ ਮੇਰੇ ਵੀਰ, ਜਿਹੜੇ ਵਿਹਲੇ ਆ, ਜਿਨ੍ਹਾਂ ਦੀ ਖੁਰਾਕਾਂ ਨਹੀਂ ਪੂਰੀਆਂ, ਕੋਈ ਇੱਕ ਛੋਟੀ ਜਿਹੀ ਫੈਸਿਲਿਟੀ ਕਰ ਦਿਓ। ਕੋਈ ਚੱਪਲ ਵੀ ਚੋਰੀ ਕਰ ਲਵੇ, ਮੈਂ ਕਹਿੰਦਾ, ਦਿਲੋਂ ਕਹਿੰਦਾ, ਬਸ ਇਹੀ, ਹੋਰ ਕੋਈ ਮੇਰੀ ਗੱਲ ਦੀ ਮਨ ਦੀ, ਹੋਰ ਮੇਰੇ ਮਨ ਦੀ ਕੋਈ ਗੱਲ ਨਹੀਂ ਆ।
ਇਹ ਸਾਡੇ ਨਾਲ ਲਲਿਤ ਹੈ। ਇਹਦੇ ਸਰੀਰ, ਇਸ ਭਾਈ ਦਾ ਇੰਨਾ ਵਧੀਆ ਸੁੰਦਰ ਸਰੀਰ ਹੈਗਾ। ਨੌਕਰੀ ਮੰਗਦੇ ਨੇ, ਹੋਰ ਕੁਝ ਨਹੀਂ ਮੰਗਦੇ। ਚਾਹੇ ਡੀਸੀ ਰੇਟ ਤੇ ਨੌਕਰੀ ਦੇ ਦਿਓ, ਚਾਹੇ ਸਰਕਾਰੀ ਰੇਟ ਤੇ ਨੌਕਰੀ ਦੇ ਦਿਓ, ਨੌਕਰੀ ਮੰਗਦੇ ਨੇ। ਅਗਰ ਇੰਨੀ Body ਬਣਾ ਕੇ ਵੀ ਈ ਰਿਕਸ਼ਾ ਹੀ ਚਲਾਣੇ ਨੇ, ਫਿਰ ਕਾਹਦੀ ਨੌਜਵਾਨੀ ਰਹਿ ਗਈ ਪੰਜਾਬ ਦੀ? ਪੰਜਾਬ ਦੇ ਵਿੱਚ ਨੌਜਵਾਨੀ ਤਾਂ ਨਸ਼ੇ ਵੱਲ ਜਾਊਗੀ। ਅਗਰ ਜਿਹੜਾ ਨੌਜਵਾਨ ਵਿਹਲਾ ਰਹੂਗਾ, ਉਹ ਨਸ਼ੇ ਵੱਲ ਤਾਂ ਜਾਊਗਾ ਜਾਊਗਾ, ਕਿਉਂਕਿ ਜਦੋਂ ਘਰ ਦੇ ਗੁਜ਼ਾਰੇ ਜਾਂ ਘਰ ਦੀ ਜ਼ਿੰਮੇਵਾਰੀਆਂ ਪਿਓ ਦੇ ਜਾਣ ਤੋਂ ਬਾਅਦ ਸਿਰ ਤੇ ਪੈਂਦੀਆਂ ਨਾ, ਉਸ ਪਰਿਵਾਰ ਨੂੰ ਜਾ ਕੇ ਪੁੱਛੋ ਕਿ ਇੱਕ ਪਿਓ ਦੀ ਜ਼ਿੰਮੇਵਾਰੀ ਤੇ ਪਿਓ ਦੀ ਅਹਿਮੀਅਤ ਕੀ ਹੁੰਦੀ ਹੈ। ਅਸੀਂ ਤਾਂ ਐਸ਼ ਪ੍ਰਸਤੀ ਕਰ ਲੈਂਦੇ ਆ ਕਿ ਸਾਡੇ ਡੈਡੀ ਨੇ ਕਮਾ ਕੇ ਰੱਖਿਆ ਪੈਸਾ ਅਸੀਂ ਉਡਾਣਾ ਵਾ। ਕਦੀ ਇਹਨਾਂ ਬਾਰੇ ਵੀ ਸੋਚ ਲਓ ਯਾਰ, ਜੋ ਵਿਚਾਰੇ ਦਿਨ ਰਾਤ ਈ ਰਿਕਸ਼ਾ ਚਲਾ ਕੇ ਤਿੰਨ ਜੀ ਨੇ, ਡੈਡੀ ਦਾ ਇਲਾਜ ਕਰਾਂਦੇ ਕਰਾਂਦੇ ਇਹ ਵਿਚਾਰੇ ਆਪਣੇ ਦਾ ਪੈਸਾ ਤੱਕ ਚਲਾ ਗਿਆ, ਜਿਮ ਤੱਕ ਚਲਾ ਗਿਆ, ਲੇਕਿਨ ਅੱਜ ਨੂੰ ਇਸ ਰੋਡ ਦੇ ਉੱਤੇ 300 ਰੁਪਏ ਪੂਰੇ ਦਿਨ ਦੇ ਸਵਾਰੀਆਂ ਢੋ ਢੋ ਕੇ 300 ਰੁਪਏ ਕਮਾਉਣਾ, ਜਿਸ ਚੋਂ 120 ਰੁਪਏ ਦੀ ਡਾਈਟ ਖਾਣੀ ਤੇ 80 ਰੁਪਏ ਘਰ, 180 ਰੁਪਏ ਘਰੇ ਲੈ ਕੇ ਜਾਣੇ, ਕੀ ਫਾਇਦਾ ਉਸ ਚੀਜ਼ ਦਾ?
ਮੈਂ ਫੇਰ ਲਾਸਟ ਵਾਰੀ ਕਹਿਣਾ ਚਾਹੁੰਦਾ, ਜਿਹੜੀ ਵੀ ਸਰਕਾਰ ਆਂਦੀ ਹੈ, ਪਲੀਜ਼ ਬਾਉਂਸਰਾਂ ਨੂੰ ਕੋਈ ਵੈਕੈਂਸੀ ਕਰ ਦਿਓ, ਕੋਈ ਵੀ ਛੋਟੀ ਮੋਟੀ ਜੋਬ ਕਰ ਦਿਓ, ਕੋਈ ਸਰਕਾਰੀ ਨੌਕਰੀ ਕਰ ਦਿਓ, ਕੁਝ ਵੀ। ਮੈਂ ਕਹਿੰਦਾ ਸਾਰਾ ਕੁਝ ਸਹੀ ਹੋ ਜਾਊਗਾ। ਬਾਕੀ ਤੁਸੀਂ ਸਾਰਾ ਕੁਝ ਹੀ ਜਾਣਦੇ ਹੋ, ਸਾਰਾ ਕੁਝ ਤੁਹਾਨੂੰ ਨੌਲੇਜ ਆ। ਮੈਂ ਤਾਂ ਬੜਾ ਅਣਜਾਣ ਜਿਹਾ ਬੰਦਾ, ਪਰ ਅੱਜ ਦਿਲ ਦੀ ਪੁਕਾਰ ਨਾਲ ਰੋ ਕੇ ਬੋਲ ਰਿਹਾ, ਇਮੋਸ਼ਨਲੀ ਰੋ ਕੇ ਬੋਲ ਰਿਹਾ, ਦਿਲ ਦੀ ਆਤਮਾ ਨਾਲ ਬੋਲਿਆ ਵਾ।
ਬਿਲਕੁਲ, ਇਹ ਵੀਰ ਜੋ ਰੋ ਰਿਹਾ, ਅੱਜ ਵੀ ਹਰੇ ਵੀ ਰੋ ਰਿਹਾ, ਇਸ ਕਰਕੇ ਰੋ ਰਿਹਾ ਆਪਣੇ ਮੁਕੱਦਰਾਂ ਨੂੰ ਤੇ ਆਪਣੇ ਉਸ ਚੀਜ਼ ਨੂੰ, ਆਪਣੀ ਪਹਿਚਾਨ ਨੂੰ, ਜਿਹੜੀ ਪਹਿਚਾਨ ਇਹਨੇ ਬਣਾਈ ਸੀਗੀ ਬੋਡੀ ਬਿਲਡਰ ਚੈਂਪੀਅਨਸ਼ਿਪ ਲੜ ਕੇ, ਲੇਕਿਨ ਅੱਜ ਨੂੰ ਕਿਸੇ ਨੇ ਇਹਦਾ ਹੱਥ ਨਹੀਂ ਫੜਿਆ। ਲੇਕਿਨ ਈ ਰਿਕਸ਼ਾ ਲੈਣ ਜਾਂਦਾ ਤਾਂ ਉੱਥੇ ਹੀ ਪੈਸਾ ਮੰਗਿਆ ਜਾਂਦਾ। ਲੇਕਿਨ ਕਈ ਐਸੇ ਦਿਆਲੂ ਵੀ ਬੈਠੇ ਨੇ ਜੋ ਇਸ ਵੀਰ ਦੀ ਸਪੋਰਟ ਕਰਨਗੇ। ਦੇਖਦੇ ਹਾਂ ਹੁਣ Ludhiana ਸ਼ਹਿਰ ਦੇ ਵਿੱਚ ਨੌਜਵਾਨੀਆਂ ਦੀ ਸਪੋਰਟ ਕਰਨ ਸਰਕਾਰ ਅੱਗੇ ਆਂਦੀ ਹੈ ਕਿ ਨਹੀਂ ਆਂਦੀ ਹੈ, ਕਿ ਹੱਥ ਪੱਲਾ ਫੜਾਉਂਦੀ ਹੈ ਕਿ ਨਹੀਂ ਫੜਾਉਂਦੀ ਹੈ। Ludhiana ਤੋਂ ਕੈਮਰਾਮੈਨ ਸੇਵਾ ਸਿੰਘ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.